ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਸਾਰੇ ਜਾਣੇ? ਹੋਪ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਇੱਥੇ ਸਾਰੇ ਜਾਣੇ ਬੈਠੇ ਆ, ਜਿਹੜੀ ਕਿ ਸਾਡੀ ਵੀਡੀਓ ਚੱਲਣ ਦੀ ਆ ਜੈਸੀ ਕਰਨੀ ਵੈਸੀ ਕਰਨੀ, ਉਹਦਾ 6th part ਕੱਲ ਪੈ ਚੁੱਕਾ ਵਾ। ਤੇ ਬਹੁਤ ਲੋਕਾਂ ਦੇ ਕਮੈਂਟਸ ਆ ਰਹੇ ਆ ਕਿ ਤੁਸੀਂ ਇਹ ਲੋਕਾਂ ਨੂੰ ਕੀ ਮੈਸੇਜ ਪਾਸ ਕਰਨ ਦੇ ਜੇ, ਜਾਂ ਤੁਸੀਂ ਚਾਹੁੰਦੇ ਜੇ ਕਿ ਲੋਕੀ ਸਾਰੇ ਇਸ ਤਰ੍ਹਾਂ ਕਰਨ। ਇਸ ਤਰ੍ਹਾਂ ਦਾ ਬਿਲਕੁਲ ਵੀ ਨਹੀਂ ਹੈਗਾ। ਤੇ ਹੁਣ ਮੰਮੀ ਦੱਸਣਗੇ ਇਹਦੇ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਮੇਰੀ ਪੂਰੀ ਫੈਮਿਲੀ ਠੀਕ ਠਾਕ ਹੋਏਗੀ ਤੇ ਪਰਮਾਤਮਾ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਣ। ਅੱਛਾ ਹਾਂ, ਜਿਹੜੀ ਗੱਲ ਕਿਰਨ ਨੇ ਕਹੀ, ਬਿਲਕੁਲ ਸਹੀ ਗੱਲ ਕਹੀ ਹੈ ਜੀ। ਇਹ ਬਿਲਕੁਲ 102% ਕੀ 200% ਮਤਲਬ ਰੀਅਲ ਸਟੋਰੀ ਹੈਗੀ ਹੈ।
ਰੀਅਲ ਸਟੋਰੀ ਹੈ।
ਬਿਲਕੁਲ ਸਾਡੇ ਆਸ ਪੜੋਸ ਦੀ ਸਟੋਰੀ ਹੈਗੀ। ਸਾਨੂੰ ਉਹਨਾਂ ਨੇ ਹੀ ਕਿਹਾ ਸੀ ਕਿ ਤੁਸੀਂ ਆਪਣੇ ਚੈਨਲ ਤੇ ਇਹ ਸਟੋਰੀ ਵਿਖਾਓ ਕਿ ਉਹਨਾਂ ਨਾਲ ਕੀ ਕੁਝ ਹੋਇਆ। ਉਹਨਾਂ ਦੀ ਪੂਰੀ ਫੈਮਿਲੀ ਨੂੰ ਪਤਾ ਕਿ ਸਟੋਰੀ ਚੱਲ ਰਹੀ, ਉਹਨਾਂ ਦੇ ਬੱਚਿਆਂ ਨੂੰ ਪਤਾ ਹੈ, ਉਹਨਾਂ ਦੀ ਲੜਕੀ ਨੂੰ ਪਤਾ ਹੈ, ਉਹਨਾਂ ਦੇ ਦਮਾਦ ਨੂੰ ਪਤਾ, ਉਹਨਾਂ ਦੀ ਪੂਰੀ ਫੈਮਿਲੀ ਨੂੰ ਪਤਾ ਹੈ। ਇੱਥੋਂ ਤੱਕ ਕਿ ਜਦੋਂ ਸਾਡਾ ਸ਼ੂਟ ਚੱਲਦਾ ਹੁੰਦਾ, ਕਈ ਵਾਰੀ ਉਹ ਸਾਡੇ ਨਾਲ ਬੈਠੇ ਹੁੰਦੇ ਆ ਤੇ ਜਿਸ ਵੇਲੇ ਸਾਡੇ ਕੋਲ ਕਈ ਵਾਰੀ ਡਾਇਲੋਗਾਂ ਦੀ ਮਿਸਟੇਕ ਹੁੰਦੀ ਨਾ, ਉਹ ਕਹਿੰਦੇ, ਨਹੀਂ, ਇੱਥੇ ਆਹ ਡਾਇਲੋਗ ਨਹੀਂ ਸੀ ਉਸ ਵਕਤ ਮੇਰੀ ਨੂੰਹ ਨੇ ਬੋਲਿਆ ਜਾਂ ਮੇਰੇ ਮੁੰਡੇ ਨੇ ਬੋਲਿਆ, ਇਹ ਡਾਇਲੋਗ ਆਹ ਵਾਲਾ ਬੋਲੋ, ਤੁਸੀਂ ਇਹਨੂੰ ਸੁਧਾਰ ਕੇ ਬੋਲਣ ਦੇ, ਸੇਮ ਇਹੋ ਬੋਲੋ। ਤੇ ਆਪਾਂ ਤਾਂ ਤੁਹਾਨੂੰ ਸੱਚਾਈ ਲੈ ਕੇ ਆਣ ਦੇ ਤੁਹਾਡੇ ਲੱਗੇ ਕਿ ਉਹਨਾਂ ਵਿਚਾਰਿਆਂ ਨਾਲ ਕੀ ਹੋਇਆ। ਜ਼ਰੂਰੀ ਨਹੀਂ ਕਿ ਮਤਲਬ ਤੁਸੀਂ ਕਹਿ ਰਹੇ ਜੀ ਕਿ ਆਪਾਂ ਗਲਤ ਮੱਤ ਦੇਣ ਡਏ ਆ। ਨਹੀਂ ਜੀ, ਤੁਹਾਨੂੰ ਗਲਤ ਮੱਤ ਨਹੀਂ ਦੇਣ ਡਏ, ਤੁਹਾਨੂੰ ਦਿਖਾਣ ਡਏ ਆ ਕਿ ਅੱਜ ਵੀ ਇਹ ਚੀਜ਼ਾਂ ਹੋ ਰਹੀਆਂ ਜਾਇਦਾਦ ਪਿੱਛੇ। ਹੁਣ ਉਹਨਾਂ ਦੇ ਘਰ ਬਿਲਕੁਲ ਸਭ ਕੁਝ ਸਹੀ ਹੈਗਾ, ਸਭ ਕੁਝ ਉਹਨਾਂ ਘਰ ਸਹੀ ਹੋ ਗਿਆ, ਉਹਨਾਂ ਨੂੰ ਉਨੀ ਰਿਸਪੈਕਟ ਮਿਲਣ ਡਈ ਹੈ ਜਿਹਦੀ ਦੇ ਉਹ ਹੱਕਦਾਰ ਸੀ। ਤੇ ਕੋਈ ਗੱਲ ਨਹੀਂ, ਇੱਕ ਦੋ ਐਪੀਸੋਡ ਲੱਗਣਗੇ ਤੁਹਾਨੂੰ ਇਹ ਸੱਚਾਈ ਤੁਹਾਡੇ ਤੱਕ ਲੈ ਕੇ ਆਂਦੀ। ਬਾਕੀ ਤੁਸੀਂ ਸਾਡੇ ਨਾਲ ਖੁਦ ਸਮਝਦਾਰ ਜੇ। ਬਾਕੀ ਜਦੋਂ ਤੁਸੀਂ ਇਹ ਗੱਲ ਕਹਿੰਦੇ ਜੇ ਨਾ ਨੈਗੇਟਿਵ ਤੁਸੀਂ ਦਿਖਾ ਰਹੇ, ਦੁਨੀਆ ਨੂੰ ਕੀ ਦਿਖਾਣਾ ਚਾਹੁੰਦੇ, ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਬਿਲਕੁਲ ਜਿਹੜੀਆਂ ਤੁਹਾਡੀਆਂ ਉਮੀਦਾਂ, ਆਪਾਂ ਉਹਨਾਂ ਤੇ ਖਰੇ ਉਤਰਾਂਗੇ। ਬਾਕੀ ਸਾਨੂੰ ਥੋੜਾ ਟਾਈਮ ਦਿਆ ਕਰੋ, ਇਹ ਸੱਚਾਈ ਅੱਗੇ ਲੈ ਕੇ ਆਂਦਾ। ਫਿਰ ਤੇ ਕੀ ਹੈ, ਫਿਰ ਤਾਂ ਆਪਾਂ ਮਤਲਬ ਥੋੜੀ ਦੇਰ ਵਿੱਚ ਹੀ ਸਭ ਕੁਝ ਤੁਹਾਨੂੰ ਦਿਖਾਤਾ, ਉਹਨਾਂ ਦੀ ਅਸਲੀਅਤ ਨਾ ਦਿਖਾਈ। ਜੇ ਉਹਨਾਂ ਦੀ ਸਟੋਰੀ ਤੁਹਾਨੂੰ ਦੱਸੀਏ ਨਾ, ਕਾਫੀ ਵੱਡੇ ਪੰਨਿਆਂ ਦੀ ਆ, ਇਹ ਤਾਂ 100 ਐਪੀਸੋਡ ਬਣ ਸਕਦਾ। ਫਿਰ ਵੀ ਆਪਾਂ ਜਲਦੀ ਜਲਦੀ ਦਿਖਾਣ ਡੇ ਤੁਹਾਨੂੰ, 19-20 ਮਿੰਟ, 20 ਮਿੰਟ ਦੇ ਵਿੱਚ ਤੁਹਾਨੂੰ ਸਟੋਰੀ ਦਿਖਾ ਰਹੀ ਦੀ ਆ। ਤੇ ਕੋਈ ਗੱਲ ਨਹੀਂ ਜੀ, ਤੁਸੀਂ ਹੌਸਲਾ ਰੱਖੋ, ਸਭ ਕੁਝ ਸਹੀ ਹੋਏਗਾ। ਬਾਕੀ ਇਹਦੇ ਵਿੱਚ ਮੈਂ ਛੋਟੀ ਜੀ ਗੱਲ ਤੁਹਾਨੂੰ ਕਹਿਣਾ ਚਾਹੁੰਦੀ ਆ ਕਿ ਆਪਾਂ ਇਹਦੇ ਵਿੱਚ ਤਾਂ ਕਹਿ ਤਾ ਤੁਸੀਂ ਨੈਗੇਟਿਵ ਦਿਖਾ ਰਹੇ ਜੇ, ਸੋਸ਼ਲ ਮੀਡੀਆ ਤੇ ਕਾਫੀ ਕੁਝ ਜਾਂਦਾ। ਮੈਂ ਜ਼ਿਆਦਾ ਗੱਲ ਨਹੀਂ ਕਰਾਂਗੀ, ਸਿਰਫ ਦੋ ਪੁਆਇੰਟ ਹੀ ਦੱਸਾਂਗੀ। ਇੱਕ ਜਲੰਧਰ ਦੇ ਸ਼ਾਇਦ ਵਕੀਲ ਸੀ ਜਿਨ੍ਹਾਂ ਨੇ ਆਪਣੀ ਮੰਮੀ ਦੇ ਨਾਲ ਕਿੰਨੀ ਮਾਰਕੁੱਟ ਉਹਨਾਂ ਨੇ ਕੀਤੀ ਹੈ ਨਾ, ਤੇ ਉਹਨਾਂ ਦੀ ਬੇਟੀ ਆ ਕੇ ਕੈਮਰਾ ਲਗਾ ਦਿੰਦੀ ਸੀ,
ਉਹਨਾਂ ਨੇ ਕਿੰਨੀ ਮਾਰ ਕੁੱਟ ਕੀਤੀ। ਹਾਂ, ਕਈਆਂ ਦੇ ਜਿਵੇਂ ਮੈਸੇਜ ਇਹ ਆਉਂਦੇ ਆ ਕਿ ਇਸ ਤਰ੍ਹਾਂ ਹੁੰਦਾ ਨਹੀਂ ਆ, ਤੇ ਮੈਂ ਵੀ ਇਹੋ ਹੀ ਕਹਿਣਾ ਚਾਹਾਂਗੀ, ਇਸ ਤਰ੍ਹਾਂ ਹੁੰਦਾ, ਇਸ ਤੋਂ ਜ਼ਿਆਦਾ ਹੁੰਦਾ ਵਾ।
ਹਾਂਜੀ,
ਆਪਾਂ ਤੇ ਉਸ ਲੈਵਲ ਤੇ ਵਿਖਾਇਆ ਵੀ ਨਹੀਂ ਆ। ਤੇ ਤੁਸੀਂ ਮੰਮੀ ਵਕੀਲ ਦੀ ਗੱਲ ਕਰਨ ਦੇ, ਉਹ ਕਿਤਨਾ ਆਪਣੀ ਮਾਂ ਨੂੰ ਕੁੱਟਦੇ ਸੀ।
ਕੁੱਟਦਾ ਸੀ, ਪੋਤਰੇ ਵੀ ਕੁੱਟਦੇ ਹੁੰਦੇ ਸੀ।
ਹਾਂ, ਹੂੰ,
ਫਿਰ ਦੂਜੀ ਇਹਦੇ 'ਚ ਆਪਣਾ ਹੈਗਾ ਏ, ਮਨੁੱਖਤਾ ਦੀ ਸੇਵਾ ਵਾਲਿਆਂ ਨੇ ਇੱਕ ਵੀਡੀਓ ਪਾਈ ਸੀ। ਉਹਨਾਂ ਨੇ ਆਪਣੀ ਮਾਂ ਨੂੰ ਗਰਮੀਆਂ ਦੇ ਵਿੱਚ ਕੋਠੇ ਤੇ ਸਵਾਉਂਦੇ ਹੁੰਦੇ ਸੀ। ਸ਼ਾਇਦ ਉਹਨਾਂ ਦੀ ਮਨੁੱਖਤਾ ਦੀ ਸੇਵਾ ਵਾਲਿਆਂ ਦੇ ਕੱਢ ਕੇ ਤੁਸੀਂ ਵੇਖ ਸਕਦੇ ਜੇ, ਉਹਨਾਂ ਦੇ ਵਿੱਚ ਮਾਂ ਆਪਣੀ ਨੂੰ ਕੋਠੇ ਤੇ ਸਵਾਉਂਦੇ ਹੁੰਦੇ ਸੀ।
ਹਾਂ, ਉੱਪਰ ਬਿਠਾ ਦਿੰਦੇ।
ਇੱਕ ਕਰਨਾਲ ਦੀ, ਰਾਤੀ ਕਿੱਥੇ ਗੱਲ ਹੈ? ਕੇਰਲ ਦੀ ਗੱਲ ਆ। ਆਪਣੀ ਰਾਤੀ ਗੱਲ ਕਰਨ ਡਏ ਸੀ।
ਹਾਂ।
ਬੁੱਢੀ ਮਾਂ ਨੂੰ ਟ੍ਰੇਨ ਵਿੱਚ ਬਹਾ ਕੇ ਟਿਕਟ ਲੈ ਕੇ ਛੱਡਤਾ ਸੀ। ਉਹ ਬੁੱਢੀ ਮਾਂ ਦੇ ਪੈਸੇ ਗਵਾਚ ਗਏ, ਚੋਰੀ ਹੋ ਗਈ। ਜਿੰਨੇ ਚਿਰ ਨੂੰ ਉਹਨਾਂ ਦੇ ਘਰ ਦੇ ਪਹੁੰਚੇ ਨਾ, ਉਹਨਾਂ ਦੀ ਬੇਟੀ ਪਹੁੰਚੀ ਉਹਨਾਂ ਨੂੰ ਹੱਕ ਦਿਵਾਉਣ ਵਾਸਤੇ, ਉਸ ਵਕਤ ਉਹ ਜਨਾਨੀ ਤੇ ਖਤਮ ਹੋ ਚੁੱਕੀ ਸੀ। ਇਹ ਸੱਚਾਈ ਹੈ ਜੀ। ਆਪਾਂ ਇਹਨੂੰ ਇਹ ਕਹਿ ਸਕਦੇ, ਜ਼ਰੂਰੀ ਨਹੀਂ ਕਿ ਹਰ ਬੱਚੇ ਪ੍ਰਾਪਰਟੀ ਦੇ ਪਿੱਛੇ ਆ। ਨਹੀਂ ਜੀ, ਸਾਰੇ ਬੱਚੇ ਇਸ ਤਰ੍ਹਾਂ ਦੇ ਨਹੀਂ ਹੈਗੇ, ਲੇਕਿਨ ਕੁਝ ਪਰਸੈਂਟ
ਕੁਝ ਕੁ ਹੈਗੇ
ਕੁਝ ਪਰਸੈਂਟ ਹੈ।
ਹੈਗੇ ਵੀ ਆ। ਸਾਨੂੰ ਸਭ ਨੂੰ ਪਤਾ ਔਰ ਤੁਹਾਨੂੰ ਸਾਡੇ ਨਾਲ ਵੱਧ ਪਤਾ ਹੈਗਾ ਜੇ। ਇਹ ਚੀਜ਼ਾਂ ਹੁੰਦੀਆਂ ਐ, ਇਹ ਹੁੰਦੀਆਂ ਐ। ਤੇ ਸਟੋਰੀ ਸਮਝਣ ਦੀ ਕੋਸ਼ਿਸ਼, ਗੱਲਾਂ ਕਰਾਂਗੇ ਤੇ ਬਹੁਤ ਵੱਡੀਆਂ ਗੱਲਾਂ ਬਣ ਜਾਣੀਆਂ ਜੀ।
ਹਾਂ, ਬਹੁਤ ਲੰਬੀਆਂ ਹੋਣੀਆਂ ਤੇ ਤੁਸੀਂ ਸਟੋਰੀ ਨੂੰ ਸਮਝੋ, ਵੇਖੋ ਤੇ ਫੇਰ ਦੱਸਿਓ, ਕਿਉਂਕਿ ਹੁਣ ਥੋੜਾ ਜਿਹਾ ਸਬਰ ਕਰੋ, ਅੱਗੇ ਜੋ ਜਿੰਨਾ ਨੈਗੇਟਿਵ ਆ ਅੱਗੇ ਪੋਜ਼ਿਟਿਵ ਹੀ ਹੋਊਗਾ।
ਹਾਂਜੀ, ਤੇ ਜਿਨ੍ਹਾਂ ਨੂੰ ਸਾਡੀਆਂ ਗੱਲਾਂ ਸਹੀ ਲੱਗੀਆਂ, ਕਮੈਂਟਾਂ ਜ਼ਰੀਏ ਜ਼ਰੂਰ ਦੱਸਿਓ ਕਿ ਜੋ ਕੁਝ ਆਪਾਂ ਕਹਿ ਰਹੇ ਆ, ਸਾਡੇ ਟੀਮ ਮੈਂਬਰ ਕਹਿ ਰਹੇ ਆ, ਇਹ ਦੱਸਿਓ ਗਲਤ ਤਾਂ ਨਹੀਂ ਕਹਿ ਰਹੇ, ਸੱਚ ਹੈ ਨਾ? ਬਾਕੀ ਸੁਰਜੀਤ ਕੌਰ ਭੈਣ ਜੀ ਤੁਹਾਡੇ ਸਾਹਮਣੇ ਬੈਠੇ ਆ, ਪੁਸ਼ਪਿੰਦਰ ਕੌਰ ਭੈਣ ਜੀ ਸਾਹਮਣੇ ਬੈਠੇ ਆ, ਮੈਂ ਬੈਠੀ ਆ, ਉਹ ਬੈਠੇ ਹੋਏ ਆ, ਲੇਕਿਨ ਇਹ ਬਹੁਤ ਅੱਛੇ ਦੋਵੇਂ ਜਾਣੇ ਆਪਣਾ ਆਪਣਾ ਤਿੰਨੇ ਜਾਣੇ ਰੋਲ ਨਿਭਾ ਰਹੇ ਆ, ਬਹੁਤ ਵਧੀਆ ਰੋਲ ਨਿਭਾ ਰਹੇ ਆ।
ਪ੍ਰਾਪਰਟੀ ਤੇ ਦੇਖੋ ਸਾਰਿਆਂ ਨੇ ਕਰਨੀ ਹੁੰਦੀ ਆਪਣੇ ਬੱਚਿਆਂ ਦੇ ਨਾਲ, ਉਹਦੇ ਪਰ ਸੋਚ ਸਮਝ ਕੇ ਕਰੋ ਕਿ ਕੁਝ ਹੋ ਵੀ ਸਕਦਾ ਵਾ।
ਨਹੀਂ ਭੈਣ ਜੀ, ਹਾਂ, ਕਈ ਬੱਚੇ ਮਾਪਿਓ ਪਹਿਲਾਂ ਹੀ ਕਰ ਦਿੰਦੇ, ਕਈ ਬੱਚਿਆਂ ਨੂੰ ਇਹਨਾਂ ਚੀਜ਼ਾਂ ਨਾਲ ਵਾਸਤਾ ਹੀ ਨਹੀਂ ਹੁੰਦਾ।
ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ। ਹਾਂ, ਵਾਸਤਾ ਹੀ ਨਹੀਂ ਹੁੰਦਾ ਵਾ ਤੇ
ਮਾਪਿਓ ਅੱਗੋਂ ਕਰਨ ਪ੍ਰਾਪਰਟੀ ਭਾਵੇਂ ਪਿੱਛੋਂ ਕਰੋ, ਮਾਪਿਓ ਨੂੰ ਪ੍ਰਾਪਰਟੀ ਨਾਲ ਕੋਈ ਲੈਣਾ ਦੇਣਾ ਨਹੀਂ।
ਕੋਈ ਲੈਣਾ ਦੇਣਾ, ਸਿਰਫ ਇੱਜ਼ਤ
ਮਾਪਿਓ ਤੁਹਾਡੇ ਕੋਲ ਕੁਝ ਨਹੀਂ ਮੰਗਦੇ,
ਮਾਪੇ ਕਹਿੰਦੇ
ਮੰਗਦੇ,
ਇੱਜ਼ਤ
ਇੱਜ਼ਤ ਮੰਗਦੇ, ਸੇਵਾ
ਇੱਜ਼ਤ ਮੰਗਦੇ,
ਮੰਗਦੇ ਨੇ ਬਸ।
ਮੰਗਦੇ ਨੇ, ਬਸ ਸੇਵਾ ਕਰੇ।
ਸੇਵਾ ਮੰਗਦੇ, ਇੱਜ਼ਤ ਮੰਗਦੇ, ਹੋਰ ਕੁਝ ਨਹੀਂ।
ਚਲੋ ਜੀ,
ਉਹਨਾਂ ਨੇ ਪਹਿਲਾਂ ਵੀ ਦੇਣੀ, ਬਾਅਦ ਚ ਵੀ ਦੇ ਕੇ ਹੀ ਜਾਣੀ ਹੈ ਪ੍ਰਾਪਰਟੀ।
ਚਲੋ।
Thank you so much ਜੀ।
ਹਾਂ।
ਇਹ ਜ਼ਰੂਰ ਵੇਖੋ। ਚਲੋ ਹੁਣ ਵੇਖੋ ਸਾਡੀ ਸਟੋਰੀ ਕੀ ਕਹਿੰਦੀ ਹੈ। Thank you.
ਈਨੀ ਮੀਨੀ ਤਾਤੀ ਦੋਲ ਪੂਨਾ ਫਰਸ਼ੀ, ਈਨੀ ਮੀਨੀ ਤਾਤੀ ਦੋਲ ਪੂਨਾ ਫਰਸ਼ੀ। अब तू बोल।
इनी मिनी मुझे नहीं आता।
हाँ। ईनी मीनी ताशी दोल में फंसी, ऊ बोला ऊ ऊ।
ਹਾਏ, ਕਿੰਨੇ ਸੋਹਣੇ ਲੱਗਦੇ ਬੱਚੇ ਨਿੱਕੇ ਨਿੱਕੇ। ਹੋਏ ਗਿਆ, ਮੇਰਾ ਬੜਾ ਹੀ ਜੀ ਕਰਦਾ ਈ ਇਹਨਾਂ ਨੂੰ ਮਿਲਣ ਤੇ। ਹੋਏ ਗਿਆ ਨਾ, ਬਹੁਤ ਹੀ ਪਿਆਰੇ ਬੱਚੇ, ਕਿੰਨਾ ਚਿਰ ਹੀ ਹੋ ਗਿਆ ਮੈਨੂੰ ਮਿਲੇ ਹੀ ਨਹੀਂ। ਹੋਏ ਗਿਆ, ਮੈਂ ਜਾਂਦੀ ਹਾਂ, ਓਏ ਵੇਖਦੀ ਹਾਂ ਇਹਨਾਂ ਦੀ ਮਾਂ ਤੇ ਨਹੀਂ ਵੇਖਣ ਡਈ ਕਿਤੇ। ਹਾਏ, ਵੇਖਦੀ ਹਾਂ, ਉਹ ਕਹਿੰਦਾ ਬਹੁਤ ਹੀ ਮੈਂ ਵੇਖਾਂ, ਮਿਲਾਂ ਤਾਂ ਸਹੀ। ਹਾਏ ਹਾਏ, ਮੇਰੇ ਤੇ ਅੰਦਰ ਤੜਫਣ ਡਈ ਹੈ ਬੱਚਿਆਂ ਨੂੰ ਮਿਲਣ ਤੋਂ ਬਿਨਾਂ।
Sunday, Monday, Tuesday, Wednesday.
ਬੜਾ ਜੀ ਕਰਦਾ ਹਾਏ ਜੀ, ਕਿੰਨੇ ਪਿਆਰੇ ਲੱਗਦੇ ਪਏ ਬੱਚੇ, ਮੇਰਾ ਬੜਾ ਹੀ ਜੀ ਕਰਦਾ ਈ ਇਹਨਾਂ ਨੂੰ ਮਿਲਣ ਤੇ। ਹੋਏ ਗਿਆ ਨਾ, ਹਾਏ ਜੀ, ਮੈਨੂੰ ਠੰਡ ਪੈ ਗਈ ਹੈ ਬੱਚਿਆਂ ਨੂੰ ਮਿਲ ਕੇ। ਹੋਏ ਗਿਆ, ਬਹੁਤ ਹੀ।
1.5 ਮਿੰਟ ਦਾ ਲਾ ਦਿਓ। ਕਰੀ ਜਾਓ ਭੈਣ ਜੀ। ਚੁੰਮੋ, ਚੁੰਮੋ, ਮੱਥੇ ਚੁੰਮੇ ਇਹਨਾਂ ਦੇ, ਚੁੰਮੇ। ਹਾਂ, ਚੁੰਮੋ।
ਇਹਨਾਂ ਦੇ ਮੂੰਹ ਤੇ ਹੱਥ ਮਾਰੋ।
ਮੂੰਹ ਤੇ ਹੱਥ ਫੇਰੋ, ਮੂੰਹ ਤੇ ਪਿਆਰ ਕਰੋ।
ਹੱਥ ਫੇਰੋ।
ਹਾਂ, ਦੋਵਾਂ ਦੇ, ਦੋਵਾਂ ਦੇ ਹੱਥ ਉਹਦੇ ਵੀ।
ਕਿੰਨੇ ਪਿਆਰੇ ਲੱਗਦੇ ਈ, ਕਿੰਨੇ ਚਿਰ ਪਿੱਛੇ ਮੈਨੂੰ ਮਿਲੇ ਨੇ। ਕਿੰਨੇ, ਕਿੰਨੇ, ਹਾਏ ਨੀ, ਕਿੰਨੇ ਪਿਆਰੇ, ਹਾਏ, ਹਾਏ, ਹਾਏ।
ਪਿੱਛੇ ਹੋ ਜਾਓ ਝਾਈ। ਪਿੱਛੇ ਹੋ ਜਾਓ ਝਾਈ ਜੀ।
ਬੱਚੇ, ਆ ਤੇ ਸਹੀ, ਮੈਨੂੰ ਮਿਲਦੀ ਨਹੀਂ ਪਈ। ਉਹ ਕਹਿੰਦੀ, ਮੈਂ ਤਾਂ ਤੇਰੀ ਪੜਦਾਦੀ ਹੈਗੀ ਆ। ਓਏ ਧੀਏ, ਆ ਜਾ, ਮੈਨੂੰ ਮਿਲ ਲੈ। ਮੈਂ ਤੇਰੀ ਪੜਦਾਦੀ।
ਪਰੇ ਹੋ ਜਾਓ ਝਾਈ। ਮੰਮੀ ਨੇ ਤੇ ਦਾਦੀ ਨੇ ਸਾਨੂੰ ਤੁਹਾਡੇ ਕੋਲ ਬਹਿਣ ਨੂੰ ਮਨਾ ਕੀਤਾ ਹੈ।
ਹਾਏ ਹਾਏ, ਕਿਉਂ, ਕਿਹੜੀ ਗੱਲੋਂ? ਮੈਂ ਤਾਂ ਤੁਹਾਡੀ ਪੜਦਾਦੀ ਹੈਗੀ ਆ ਬੱਚੇ, ਮੈਨੂੰ ਤੇ ਬੜਾ ਮਿਲ ਕੇ ਮੈਨੂੰ ਤੇ ਤੁਹਾਨੂੰ ਬੜੀ ਖੁਸ਼ੀ।
ਝਾਈ ਜੀ, ਪਿੱਛੇ ਹੋ ਜਾਓ। ਮੰਮਾ ਨੇ ਮਨਾ किया, ਝਾਈ से बात नहीं करनी। काशी, हम आ जाओ चले, वरना मम्मा और दादी गुस्सा करेगी। ਝਾਈ, आपसे स्मेल आ रही है। सही सही बोला था मम्मा और दादी ने। चल आ चले मन्नत।
ਹਾਏ, ਇਹਨਾਂ ਬੱਚਿਆਂ ਨੂੰ ਮੈਂ ਆਪਣੇ ਹੱਥੀਂ ਪਾਲਿਆ, ਇਹਨਾਂ ਦੇ ਪੋਤੜੇ ਮੈਂ ਧੋਂਦੀ ਰਹੀ। ਅੱਜ ਇਹ ਮੇਰੇ ਕੋਲ ਨਹੀਂ ਆਉਂਦੇ, ਕਹਿੰਦੇ ਦਾਦੀ ਕੋਲ ਸਮੈਲ ਆਉਂਦੀ ਹੈ। ਉਹੀ ਕਹਿਣਾ, ਹਾਏ ਹਾਏ, ਮੈਂ ਕਿੱਥੇ ਜਾਵਾਂ, ਮੈਨੂੰ ਤੇ ਇੰਨੇ ਪਿਆਰੇ ਬੱਚੇ ਲੱਗਦੇ ਨੇ, ਕੁਝ ਕਹਿਣ ਦੀ ਗੱਲ ਨਹੀਂ। ਇੰਨੀਆਂ ਸੁੱਖਣਾ ਸੁੱਖ ਸੁੱਖ ਕੇ ਮੈਂ ਬੱਚੇ ਲਿੱਤੇ ਹੋਏ। ਅੱਜ ਉਹੀ ਬੱਚੇ ਕਹਿੰਦੇ, ਅਸੀਂ ਦਾਦੀ ਕੋਲ ਨਹੀਂ ਜਾਣਾ ਹੋਈ ਗਿਆ ਨਾ। ਜਿਸ ਵੇਲੇ ਇੰਨੀ ਗੱਲ ਕਹਿੰਦੇ, ਮੇਰੇ ਪਤਾ ਕਿੰਨਾ ਜੀ ਨੂੰ ਕੁਛ ਹੁੰਦਾ ਹੋਈ ਗਿਆ ਨਾ। ਹੱਥੀਂ ਪਾਲੇ ਪੋਸੇ, ਵੱਡੇ ਕੀਤੇ ਇਹਨਾਂ ਨੂੰ, ਅੱਜ ਉਹੀ ਕਹਿਣ ਡੇ ਨੇ, ਅੰਮਾ ਦਾਦੀ ਕੋਲ ਨਹੀਂ ਜਾਣਾ, ਮੇਰਾ ਤੇ ਬੜਾ ਦਿਲ ਨੂੰ ਕੁਛ ਹੁੰਦਾ ਹੋਈ ਗਿਆ ਨਾ।
ਕੀ ਹੋਇਆ? ਹੁਣ ਫੇਰ ਕਲੈਣ ਪੁਣਾ ਸ਼ੁਰੂ ਕੀਤਾ ਹੈ? ਰੋਣਾ ਮੁੱਕਣਾ ਹੀ ਨਹੀਂ ਤੇਰਾ। ਕੀ ਹੋਇਆ?
ਕੁਛ ਨਹੀਂ ਹੋਣਾ ਕੀ ਏ, ਮੈਂ ਤੇ ਬੱਚਿਆਂ ਨੂੰ ਮਿਲਣ ਲੱਗੀ ਤੇ ਮੇਰਾ ਤੇ ਜੀ ਨੂੰ ਕੁਛ ਹੁੰਦਾ ਹੀ, ਮੈਂ ਤੇ ਇਹਨਾਂ ਨੂੰ ਨਾ ਵੇਖਾਂ। ਮੈਨੂੰ ਤੇ ਬਹੁਤ ਹੀ ਹੁੰਦਾ ਹੀ ਬੱਚਿਆਂ ਨੂੰ ਬਸ ਮਿਲਣ ਤੇ ਮੇਰਾ ਬੜਾ ਜੀ ਕਰਦਾ।
ਤੈਨੂੰ ਇੱਕ ਵਾਰੀ ਸਮਝਾਇਆ ਸੀ ਨਾ ਕਿ ਮੇਰੀਆਂ ਪੋਤਰੀਆਂ ਨੂੰ ਹੱਥ ਨਹੀਂ ਲਾਣਾ, ਕਿਉਂ ਲਾਇਆ ਹੱਥ?
ਆਏ ਹਾਏ, ਜੇ ਤੇਰੀਆਂ ਪੋਤਰੀਆਂ ਤੇ ਮੇਰੀਆਂ ਕੁਛ ਨਹੀਂ ਲੱਗਦੀਆਂ।
ਤੇਰੀਆਂ ਲੱਗਦੀਆਂ ਸੀ, ਹੁਣ ਨਹੀਂ ਲੱਗਦੀਆਂ,
ਆਏ ਹਾਏ, ਹੁਣ ਕੀ ਹੋ ਗਿਆ?
ਹੁਣ ਨਹੀਂ ਲੱਗਦੀਆਂ ਤੇਰੀਆਂ। ਤੇ ਮੇਰੀ ਗੱਲ ਸੁਣ, ਇਹ ਸੂਟ ਕਿੰਨੇ ਗਿਆ ਤੈਨੂੰ ਪਾਉਣ ਲਈ?
ਆਏ ਹਾਏ, ਮੈਂ ਕਿਹਾ ਕੋਈ ਨਾ ਕੋਈ ਆ ਹੋ ਜਾਂਦਾ, ਚੱਲ ਮੈਂ ਸੂਟ ਹੀ ਪਾ ਲਿਆ।
ਤੇ ਤੂੰ ਅਜੇ ਵੀ ਸਮਝਦੀ ਤੇ ਕੋਈ ਆਏਗਾ ਤੇ ਤੈਨੂੰ ਮਿਲਾਵਾਂਗੇ ਉਹਦੇ ਨਾਲ?
ਹਾਂ, ਕਿਉਂ, ਮੈਂ ਕੀ ਕਿਹਾ ਤੁਹਾਨੂੰ?
ਕੁਛ ਨਹੀਂ ਗਿਆ, ਕੋਈ ਨਹੀਂ ਗਿਆ। ਤੇ ਇਹ ਕੱਪੜੇ ਬਦਲ ਆਪਣੇ ਤੇ ਸੂਟ ਕੱਲ ਵਾਲਾ ਪਾ ਲੈ।
ਆਏ ਤੇ ਇਹਨੂੰ ਕੀ, ਇਹੀ ਸੂਟ ਰਹਿਣ ਦੇ ਮੇਰੇ ਗੱਲ।
ਤੂੰ ਕੱਲ ਵਾਲਾ ਪਾ, ਕੋਈ ਲੋੜ ਨਹੀਂ।
ਆਏ ਕਹਿਣਾ।
ਮੁੜ ਕੇ ਫਿਰ ਕਹਿ ਦਿੰਦੀ ਮੇਰੇ ਕੋਲ ਧੋਤੇ ਨਹੀਂ ਜਾਂਦੇ ਕੱਪੜੇ। ਇਹਨੂੰ ਧੋ ਕੇ ਇਹਨੂੰ ਰੱਖ ਦੇ ਤੇ ਦੂਸਰਾ ਕੱਲ ਵਾਲਾ ਹੀ ਪਾ ਲੈ। ਚੱਲ ਚੁੱਪ ਕਰ ਜਾ ਹੁਣ, ਉੱਠ ਇੱਥੋਂ, ਨਿਕਲ ਬਾਹਰ।
ਮੈਨੂੰ ਸਭ ਕੁਝ ਪਤਾ ਲੱਗ ਗਿਆ।
ਕੀ ਪਤਾ ਲੱਗ ਗਿਆ?
ਜਿੰਨਾ ਚਿਰ ਮੇਰੀ ਜਾਇਦਾਦ ਹੈਗੀ ਸੀ ਹੈ, ਉਦੋਂ ਤੇ ਤੁਸੀਂ ਮੇਰੀ ਸਾਰੇ ਜਣੇ ਸੇਵਾ ਕਰਦੇ ਸੀ। ਅੱਜ ਤੁਸੀਂ ਸਾਰੀ ਜਾਇਦਾਦ ਆਪਣੇ ਨਾਲ ਲਵਾ ਲਈ ਹੈ। ਮੇਰੀ ਬੁੱਢੀ ਨੂੰ ਵੇਖ ਕੀ ਹਾਲ ਕਰਨ ਡਏ ਹੋ ਮੇਰਾ।
ਹੁਣ ਲੱਗ ਗਿਆ ਨਾ ਪਤਾ, ਲੱਗ ਗਿਆ ਨਾ ਪਤਾ? ਤੇ ਚੱਲ ਫਿਰ ਨਿਕਲ ਬਾਹਰ, ਚੱਲ।
ਤੇ ਮੈਂ ਕਿੱਥੇ ਜਾਵਾਂ?
ਉੱਧਰ ਬੈਠ, ਸਾਰਾ ਦਿਨ ਉੱਧਰ ਬਹਿਣਾ, ਛਾਵੇਂ ਬੈਠ ਬਾਹਰ ਜਾ ਕੇ, ਤੇ ਸ਼ਾਮ ਨੂੰ ਅੰਦਰ ਆਣਾ ਤੂੰ।
ਆਏ ਹਾਏ, ਮੈਂ ਗਰਮੀ 'ਚ ਕਿੱਥੇ ਮਰਾਂਗੀ?
ਬਾਹਰ ਹਵਾ ਹੈਗੀ ਹੈ, ਛਾਵੇਂ ਜਾ ਕੇ ਬਹਿ ਜਾ। ਚੱਲ ਬਾਹਰ ਉੱਠ, ਉੱਠ ਬਾਹਰ ਚੱਲ, ਨਿਕਲ ਇੱਥੋਂ, ਨਿਕਲ ਬਾਹਰ।
ਆਏ ਹਾਏ, ਤੁਸੀਂ ਮੇਰੇ ਨਾਲ ਨਾ ਕਹਿਰ ਕਮਾਣ ਡੇ ਹੋ।
ਕੋਈ ਕਹਿਰ ਨਹੀਂ ਕਮਾਣ ਦੇ, ਚੱਲ
ਕਹਿਰ ਹੀ ਕਮਾਣ ਡੇ ਹੋ, ਹੋਰ ਕੀ। ਮੇਰੀ ਜਿੰਨਾ ਚਿਰ ਜਾਇਦਾਦ ਹੈਗੀ ਸੀ, ਓਨਾ ਚਿਰ ਤੇ ਤੁਸੀਂ ਮੇਰੇ ਨਾਲ ਚੰਗੇ ਸੀ। ਹੁਣ ਤੁਹਾਨੂੰ ਕੀ ਹੋ ਗਿਆ? ਓਏ ਕਹਿਣਾ, ਮੈਂ ਕਿੱਥੇ ਮਰਾਂ ਜਾ ਕੇ?
ਬਾਹਰ ਛਾਵੇਂ ਬੈਠ ਜਾ ਕੇ,
ਆਏ ਹਾਏ, ਉੱਥੇ ਗਰਮੀ ਬੜੀ ਹੈਗੀ ਹੈ।
ਹਵਾ ਵੀ ਹੈਗੀ ਨਾਲ।
ਕਿੱਥੇ ਹਵਾ ਨਹੀਂ ਹੈਗੀ। ਓਏ, ਬਹੁਤ ਬੁਰਾ ਹਾਲ। ਤੁਸੀਂ ਇੱਕ ਮਾਂ ਦੇ ਨਾਲ ਵਿਸ਼ਵਾਸਘਾਤ ਕੀਤਾ। ਮੈਂ ਤੁਹਾਨੂੰ ਬਦ ਅਸੀਸ ਵੀ ਨਹੀਂ ਦੇ ਸਕਦੀ, ਕਿਉਂਕਿ ਤੁਸੀਂ ਮੇਰੀਆਂ ਆਂਦਰਾਂ ਜੇ। ਮੈਂ ਕੋਈ ਵੇਖਿਆ ਨਹੀਂ ਜਾਂਦਾ ਕਿ ਨਾ ਮੈਂ ਕੁਝ ਤੁਹਾਨੂੰ ਕਹਿ ਸਕਦੀ ਹਾਂ। ਰੱਬ ਸਭ ਵੇਖਦਾ ਪਿਆ। ਆਪਣੇ ਜੀਂਦੇ ਜੀ ਆਪਣੀ ਔਲਾਦ ਨੂੰ ਕਦੀ ਹੱਥ ਵੱਢ ਕੇ ਨਹੀਂ ਦੇਣੇ ਚਾਹੀਦੇ। ਮੈਂ ਤਾਂ ਸਭ ਕੁਝ ਤੁਹਾਨੂੰ ਭੋਲੇ ਭਾਈ ਸਭ ਕੁਝ ਦੇ ਦਿੱਤਾ। ਮੈਨੂੰ ਕੀ ਪਤਾ ਸੀ ਮੇਰੇ ਨਾਲ ਇਹ ਹਾਲ ਹੋਣਾ ਵੇ। ਨਹੀਂ ਤੇ ਹਰ ਮਾਂ ਦਾ ਹਾਲ ਮੇਰੇ ਵਾਕਣ ਹੋਣਾ।
ਚੱਲ ਚੁੱਪ। ਕਿਰਨ, ਆ, ਆ ਕੱਢੀਏ ਇਹਨੂੰ ਬਾਹਰ, ਆ ਕੱਢੀਏ ਬਾਹਰ ਫੜ ਇਹਨੂੰ।
ਹਾਂਜੀ ਮੰਮੀ। ਚੱਲ ਨੀ ਚੱਲ ਬੁੜੀਏ ਚੱਲ।
ਚੱਲ ਚੱਲ ਤੁਰ ਪਾ, ਚੱਲ ਚੱਲ।
ਉੱਥੇ ਤਰਪਾਲ ਹੈ ਨਾ, ਉਹਦੇ ਥੱਲੇ ਬਹਿ ਜਾ ਚੁੱਪ ਕਰਕੇ।
ਚੱਲ ਬਹਿ ਜਾ, ਬਹਿ ਜਾ, ਚੱਲ।
ਹਾਏ ਹਾਏ ਰੱਬਾ, ਐਵੇਂ ਦਿਨ।
ਜਾਨ ਹੀ ਖਾ ਗਈ ਹੈ, ਛੱਡਦੀ ਹੋਣੀ ਪਿੱਛਾ। ਕਿਰਨ, ਇਹਦਾ ਤੇ ਸਿਆਪਾ ਨਿਕਲਿਆ ਹੀ ਘਰੋਂ। ਲਿਆ ਪਾਣੀ ਪੂਣੀ ਪੀਏ। ਅੱਫ ਗਏ ਆ ਇਹਦੇ ਨਾਲ ਸਵੇਰ ਦਾ।
ਮੰਮੀ।
ਤੂੰ ਚੁੱਪ ਕਰ। ਮੈਂ ਸਭ ਕੁਝ ਆਪਣੀ ਔਲਾਦ ਲਈ ਕਰ ਲਈ, ਤੇਰੇ ਪਿੱਛੇ ਕਰਨ ਡਈ ਆ ਕਿ ਤੂੰ ਸੁੱਖ ਪਾਵੇਂ।
ਮੰਮੀ, ਮੈਨੂੰ ਇਸ ਤਰ੍ਹਾਂ ਦਾ ਸੁੱਖ ਨਹੀਂ ਚਾਹੀਦਾ। ਤੁਸੀਂ ਦਾਦੀ ਨਾਲ ਆ ਸਾਰਾ ਕੁਝ ਕਰਨ ਡਏ ਜੇ, ਤੁਸੀਂ ਨਾ ਕਰੋ ਇਸ ਤਰ੍ਹਾਂ, ਮੈਨੂੰ ਇਹੋ ਜਿਹਾ ਸੁੱਖ ਨਹੀਂ ਚਾਹੀਦਾ, ਰਹਿਣ ਦਿਓ ਤੁਸੀਂ।
ਸਾਰੀ ਉਮਰ ਤੇਰੇ ਪਿਓ ਦੇ ਤਰਲੇ ਕਰਦੀ, ਉਹ ਨਾ ਮੰਨਿਆ, ਹੁਣ ਤੂੰ ਨਾ ਮੰਨ, ਹੁਣ ਤੂੰ ਨਾ ਮੰਨ। ਨਹੀਂ, ਇਹ ਕੋਈ ਤਰੀਕਾ ਥੋੜੀ ਹੈ, ਸਾਰਾ ਦਿਨ ਉਹ ਕੁੰਡਲੀ ਮਾਰ ਕੇ ਬੈਠੀ ਹੈ ਸਮਾਨ ਦੇ ਉੱਤੇ।
ਮੰਮੀ, ਸਾਰੀ ਉਮਰ ਤੁਸੀਂ ਨਹੀਂ ਕਿਸੇ ਦੀ ਚੱਲਣ ਦਿੱਤੀ, ਤੁਸੀਂ ਹੁਣ ਵੀ ਨਹੀਂ ਕਿਸੇ ਦੀ ਚੱਲਣ ਦੇਣ ਡੇ, ਤੁਸੀਂ ਬਹੁਤ ਗਲਤ ਕਰਨ ਡਏ ਜੇ।
ਸਾਰੀ ਜਾਇਦਾਦ ਉੱਤੇ। ਨਹੀਂ, ਕੀ ਗਲਤ ਕਰਨ ਡਈ ਆ? ਆਉਣ ਵਾਲੇ ਸਮੇਂ 'ਚ ਤੈਨੂੰ ਪਤਾ ਲੱਗਾ ਕਿਤੇ ਲੱਖਾਂ ਕਰੋੜਾਂ ਦਾ ਮਾਲਕ ਬਣ ਗਿਆ। ਐਸ਼ ਕਰੇਗਾ ਐਸ਼। ਤੂੰ ਸੋਚਦਾ ਹੀ ਨਹੀਂ ਮੈਂ ਕੀ ਗਲਤ ਕਰਨ ਡਈ ਆ। ਮੈਂ ਗਲਤ ਕਰਨ ਡਈ ਆ? ਤੇਰੇ ਸੁੱਖਾਂ ਪਿੱਛੇ ਕਰਨੀ ਪਈ ਹੈ ਸਾਰਾ ਕੁਝ। ਯਾਦ ਕਰੋਗੇ, ਮੈਂ ਰਵਾਂ ਨਾ ਰਵਾਂ ਦੁਨੀਆ ਤੇ, ਸਾਡੀ ਮਾਂ ਕੀ ਕੁਝ ਸਾਡੇ ਲਈ ਕਰ ਗਈ ਹੈ। ਸਾਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਆਉਂਦੀ ਵੀ। ਜਿਨ੍ਹਾਂ ਕੋਲ ਨਹੀਂ ਉਹਨਾਂ ਨੂੰ ਪੁੱਛ ਕੇ ਦੇਖ ਕੀ ਉਹਨਾਂ ਦਾ ਹਾਲਤ ਹੁੰਦੇ ਪਏ। ਤੈਨੂੰ ਸਮਝ ਹੀ ਨਹੀਂ ਇਸ ਗੱਲ ਦੀ। ਮੈਂ ਤੇਰਾ ਭਲਾ ਕਰਨੀ ਪਈ ਤੇ ਤੂੰ ਸੋ ਮੈਨੂੰ ਕਰੀ ਜਾ। ਮੇਰੀ ਮਾਂ ਗਲਤ ਕਰਨ ਡਈ ਹੈ। ਹਾਂ, ਤੇ ਸਭ ਕੁਝ ਤੇਰੇ ਨਾਲ ਹੋ ਗਿਆ। ਜੇ ਮਰ ਗਈ ਤੇ ਕਈ ਹਿੱਸੇਦਾਰ ਬਣ ਜਾਣੇ ਇਹਦੇ। ਤੇਰੇ ਹੱਥ ਕੀ ਆਣਾ? ਕੱਖ ਵੀ ਨਹੀਂ ਆਣਾ ਤੇਰੇ ਹੱਥ। ਤੱਕਦਾ ਰਵੀਂ ਫਿਰ ਮੂੰਹ ਵੱਲ। ਜੇ ਤੇਰੀ ਮਾਂ ਸਾਰੀ ਉਮਰ ਤੱਕਦੀ ਰਹੀ, ਪੈਸੇ ਪੈਸੇ ਨੂੰ ਤਰਸਦੀ ਰਹੀ ਹੈ। ਤੈਨੂੰ ਸਮਝ ਹੀ ਨਹੀਂ ਕਿਸੇ ਗੱਲ ਦੀ ਆਂਦੀ ਪਈ ਮੈਂ ਕੀ ਕਰਨ ਡਈ ਆ। ਖੜੀ ਹੋ, ਉੱਠ ਖੜੀ ਹੋ। ਉੱਠ, ਮੈਂ ਲੱਤ ਮਾਰਨੀ ਹੁੰਦੀ ਤੇ ਉੱਠ ਜਾ, ਉੱਠ ਜਾ, ਖੜੀ ਹੋ ਜਾ।
ਲੱਗੀ, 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 ਉੱਠ।
ਉੱਠ।
ਲੱਗੀ, ਲੱਗੀ।
ਵਕਤ ਪਾਇਆ ਖੰਘ ਖੰਘ ਕੇ। ਹੁਣ ਦੱਸ ਕੀ ਕਹਿਨੀ ਹੈ, ਕੀ ਬਕਵਾਸ ਕਰਦੀ ਹੈ?
ਆਏ, ਕੀ ਕਰਾਂ, ਭੁੰਜੇ ਥੱਲੇ ਸਾਰੀ ਰਾਤ ਲੰਮੇ ਪਈ ਰਹੀ ਆ, ਲੱਕ ਵੀ ਪੀੜ ਹੋਣ ਡਈ ਆ, ਮੈਂ ਖਾਂਸੀ ਵੀ ਨਹੀਂ ਹਟਣ ਦੀ। ਜਾਂ ਇੰਝ ਕਰ, ਮੈਨੂੰ ਕੋਈ ਦਵਾਈ ਦਵੂਈ ਲਿਆ ਦੇ ਜਾ ਕੇ।
ਦਵਾਈ ਦੂਈ ਤੇ ਕੋਈ ਨਹੀਂ ਮਿਲਣੀ, ਮਲੱਠੀ ਦੇ ਦੇਣੀ ਤੇ ਮੂੰਹ ਚ ਪਾ ਲੈ, ਚੂਸ ਲੈ ਹੁਣ।
ਆਇਆ, ਮੈਂ ਤਾਂ ਕਦੀ ਉਹ ਖਾਧੀ ਨਹੀਂ।
ਉਹ ਖਾਏਗੀ ਤੇ ਆਪੇ ਖਾਧੀ ਜਾਏਗੀ।
ਮੇਰੇ ਕੋਲ ਨਹੀਂ ਖਾਧੀ ਜਾਂਦੀ।
ਚੂਸਣੀ ਖਾਣੀ ਥੋੜੀ ਹੈ, ਤੂੰ ਚੂਸਣੀ ਹੈ।
ਆਹੋ ਠੀਕ ਹੈ, ਪਰ ਮੈਨੂੰ ਉਹਨਾਂ ਕੋਈ ਖਾਂਸੀ ਨਾਲ ਥੋੜੀ ਫਰਕ ਪੈ ਜਾਏਗਾ।
ਪੈ ਜਾਣਾ, ਪੈ ਜਾਣਾ। ਤੇ ਹੋਰ ਮੰਜੇ ਇੱਥੇ ਹੀ ਸੋਣਾ ਪੈਣਾ ਈ। ਕੋਈ ਮੈਂ ਤੇਰੇ ਲਈ ਫੁੱਲਾਂ ਦੀ ਸੇਜ ਨਹੀਂ ਉੱਥੇ ਸਜਾਣੀ ਕਿ ਤੈਨੂੰ ਮੈਂ ਉੱਥੇ ਪਾਵਾਂ। ਇੱਥੇ ਹੀ ਸੋਣਾ ਪੈਣਾ ਈ। ਚੁੱਪ ਕਰ, ਆਰਾਮ ਨਾਲ ਸੋਇਆ ਕਰ।
ਆਏ ਆਏ
ਨਹੀਂ ਨਾ ਟਿਕਿਆ ਜਾਂਦਾ ਤੇ ਮੈਂ ਬਿਰਧ ਆਸ਼ਰਮ ਛੱਡ ਆਣਾ ਈ ਤੇਰੇ ਕੋਲ।
ਆਏ ਆਏ, ਅੱਡੀ ਮੈਂ ਕੀ ਕਰਮ ਕਰ ਲਏ ਜਿਹੜੇ ਐਡਾ ਮੈਨੂੰ ਬਿਰਧ ਆਸ਼ਰਮ ਛੱਡਣ ਚੱਲੇ ਜੇ? ਉਹ ਕਿਹਾ ਮੇਰੇ ਕੋਲ ਨਹੀਂ ਇੱਥੇ ਸੁੱਤਾ ਜਾਂਦਾ, ਮੈਂ ਕੀ ਕਰਾਂ?
ਸੋਣਾ ਤੇ ਤੈਨੂੰ ਇੱਥੇ ਹੀ ਪੈਣਾ ਈ। ਜੇ ਬਹੁਤੀ ਚਿੜਪਿੜ ਕੀਤੀ ਨਾ, ਤੇ ਹੁਣ ਤੇ ਪੱਖਾ ਚੱਲਦਾ ਪਿਆ, ਮੁੜ ਕੇ ਪੱਖਾ ਵੀ ਨਹੀਂ ਮਿਲਣਾ। ਮੈਂ ਤੈਨੂੰ ਦੱਸ, ਚੁੱਕ ਕੇ ਤੇ ਬਾਹਰ ਪਲਾਟ ਦੇ ਵਿੱਚ ਉੱਥੇ ਲੰਮੇ ਪਾ ਦੇਣੇ।
ਹਾਏ ਹਾਏ ਪੁਸ਼ਪਿੰਦਰ, ਕਦੀ ਤੂੰ ਤੇ ਮੇਰੇ ਨਾਲ ਕਦੀ ਇੰਜ ਕੀਤਾ ਹੀ ਨਹੀਂ ਸੀ, ਅੱਜ ਤੈਨੂੰ ਕੀ ਹੋ ਗਿਆ?
ਹੋ ਗਿਆ, ਜੋ ਹੋਣਾ ਸੀ ਹੋ ਗਿਆ, ਜੋ ਹੋਣਾ ਸੀ ਹੋ ਗਿਆ। ਹੁਣ ਇੱਥੇ ਹੀ ਸੋਣਾ ਪੈਣਾ, ਇਹ ਤੂੰ ਸੋਚ ਲੈ।
ਹਾਏ ਹਾਏ, ਮੈਂ ਦੱਸ ਕੀ ਕਰਮ ਕੀਤੇ ਜਿਹੜੇ ਤੂੰ ਮੈਨੂੰ ਇੱਥੇ ਤੱਕ ਮੈਨੂੰ ਪਹੁੰਚਾ ਛੱਡਿਆ?
ਤੂੰ ਕਰਮਾਂ ਦੀ ਗੱਲ ਰਹਿਣ ਹੀ ਦੇ। ਜੋ ਕੋਈ ਕੀਤਾ ਸਾਰੀ ਉਮਰ ਸੋਨੇ ਨਾਲ ਲੱਦੀ ਪਈ ਸੈ, ਸਾਰੀ ਉਮਰ ਰਾਜ ਕੀਤਾ ਰਾਜ, ਪਲੰਘਾਂ ਤੇ ਬੈਠੀ ਰਹੀ ਐ, ਹੁਕਮ ਚਲਾਉਂਦੀ ਰਹੀ ਮੇਰੇ ਉੱਤੇ, ਇਹ ਲਿਆ, ਇਹ ਲਿਆ, ਬਥੇਰਾ ਖਵਾਇਆ ਪਿਲਾਇਆ ਤੈਨੂੰ, ਰਜਾ ਦਿੱਤਾ ਸੀ ਮੈਂ ਤੈਨੂੰ, ਬਹੁਤ ਕੁਝ ਦਿੱਤਾ ਤੈਨੂੰ ਖਾਣ ਪੀਣ ਨੂੰ।
ਆਏ ਹਾਏ, ਤੇ ਹੁਣ ਮੈਂ ਤੈਨੂੰ ਇਹਦਾ ਮਤਲਬ ਆਪਣੇ ਹੱਥ ਵੱਢ ਕੇ ਦੇ ਤੇ ਮੇਰੇ ਹੱਥ ਕਰਨ ਡਈ ਆ ਜੀ।
ਹੱਥ ਵੱਢਣ ਦੀ ਕੀ ਗੱਲ ਆ, ਵੈਸੇ ਹੀ ਦੇਣਾ ਹੀ ਸੀ, ਬਾਅਦ ਚ ਵੀ ਤੇ ਦੇਣਾ ਹੀ ਸੀ। ਜੇ ਹੁਣ ਦੇਤਾ ਤੇ ਫਿਰ ਬਾਅਦ ਚ ਵੀ ਤੇ ਤੂੰ ਦੇਣਾ ਹੀ ਸੀ ਸਾਨੂੰ, ਸਾਨੂੰ ਉਹ ਦੇ ਕੇ ਜਾਣਾ ਸੀ।
ਇਹ ਕੋਈ ਉਹ ਮੇਰੇ ਨਾਲ ਚੰਗਾ ਤੇ ਵਿਹਾਰ ਕਰੋ। ਮੈਂ ਕੀ ਕੁਛ ਨਹੀਂ ਤੁਹਾਡੇ ਲਈ ਕੀਤਾ, ਸਭ ਕੁਛ ਤੁਹਾਨੂੰ ਮੈਂ ਆਪਣਾ ਆਪ ਦੇ ਦਿੱਤਾ, ਜੇਵਰ ਤੱਕ ਦੇ ਦਿੱਤੇ, ਸਭ ਕੁਛ ਮੈਂ ਦੇ ਦਿੱਤਾ। ਆ ਮੇਰੀ ਇਹ ਹਾਲਤ ਕਰਨ ਡਈ ਆ ਜੇ।
ਨਹੀਂ ਮਾਤਾ, ਮੇਰੀ ਗੱਲ ਸੁਣ, ਜੇਵਰ ਦੇ ਦਿੱਤਾ, ਉਹ ਤਾਂ ਦੇਣਾ ਹੀ ਸੀ। ਜਿੰਦਿਆਂ ਦੇ ਦਿੱਤਾ ਤੇ ਮਰ ਕੇ ਦੇਣਾ, ਉਹ ਸਾਡਾ ਹੀ ਸੀ। ਉਹ ਤੂੰ ਉੱਤੇ ਕੁੰਡਲੀ ਮਾਰ ਕੇ ਬੈਠੀ ਸੀ, ਹਾਂ ਤੇ ਸਾਡਾ ਹੀ ਸੀ ਨਾ।
ਆਖਿਆ ਤੇ ਠੀਕ ਹੈ ਤੁਹਾਡਾ, ਮੈਂ ਕਦੋਂ ਕਹਿੰਦੀ ਹਾਂ ਕਿ ਮੇਰਾ ਹੈਗਾ, ਪਰ ਕਮ ਸੇ ਕਮ ਇਹ ਤੇ ਤੁਸੀਂ ਵੇਖੋ ਸਹੀ, ਕਿੱਥੇ ਬੈੱਡਾਂ ਤੇ ਸੌਣ ਵਾਲੀ ਤੇ ਕਿੱਥੇ ਤੁਸੀਂ ਮੇਰੀ ਆਹ ਹਾਲਤ ਕੀਤੀ, ਭੁੰਜੇ ਲੰਮੇ ਪਾਣ ਜੇ ਮੈਨੂੰ।
ਉਹ ਕੀ ਹਾਲਤ ਕਰ ਦਿੱਤੀ? ਡਬਲ ਬੈੱਡ ਦੀ ਚਾਦਰ ਵਿਛਾਈ ਏ, ਸਰਾਣਾ ਨਾਲ ਦਿੱਤਾ ਹੈ। ਤੈਨੂੰ ਐਸੀ ਆਦਤ ਪੈ ਗਈ ਸੀ ਗੱਦਿਆਂ ਤੇ ਚੜਨ ਦੀ, ਹਰ ਵੇਲੇ ਮੈਂ ਬੈਠੀ ਦਾ ਪਟਰਾਣੀ ਬਣ ਕੇ ਉਹਦੇ ਉੱਤੇ। ਅੱਜ ਕੱਲ੍ਹ ਤਾਂ ਗਰਮੀ ਵੈਸੇ ਹੀ ਗੱਦੇ ਖਾਂਦੇ ਆ, ਸੁੱਤਾ ਹੀ ਨਹੀਂ ਜਾਂਦਾ ਉਹਦੇ ਤੇ।
ਮੈਂ ਤੇ ਗਲਤੀ ਕਰ ਲਈ ਤੁਹਾਨੂੰ ਦੇ ਕੇ। ਮੈਂ ਤੇ ਸਗੋਂ ਧੀ ਨਾਲ ਵੀ ਸਲਾਹ ਕੀਤੀ, ਜਵਾਈ ਨਾਲ ਵੀ ਸਲਾਹ ਕੀਤੀ, ਕਹਿੰਦੇ ਚੱਲ ਮਾਤਾ ਕੋਈ ਗੱਲ ਨਹੀਂ, ਤੇਰਾ ਕੀ ਤੇ ਉਹਨਾਂ ਦਾ ਕੀ।
ਉਹਨਾਂ ਨੇ ਠੀਕ ਹੀ ਤੈਨੂੰ ਸਲਾਹ ਦਿੱਤੀ ਕਿ ਗਲਤ ਨਹੀਂ ਦਿੱਤੀ ਸਲਾਹ। ਉਹਨਾਂ ਨੂੰ ਪਤਾ ਕਿ ਇਹ ਸੇਵਾ ਕਰਦੇ ਆ, ਇਹੋ ਹੱਕਦਾਰ ਹੈਗੇ ਆ।
ਅੱਛਾ ਠੀਕ ਹੈ ਹੱਕਦਾਰ, ਤੇ ਮੈਂ ਕਦੋਂ ਕਹਿੰਦੀ ਆ ਕਿ ਮੈਂ ਹੱਕਦਾਰ ਹੈਗੀ ਆ? ਕਮ ਸੇ ਕਮ ਇਹਨਾਂ ਵਿਆਹ ਤੇ ਸਹੀ ਕਰੋ, ਕੋਈ ਦਵਾਈ ਨਹੀਂ, ਕੋਈ ਦੁਰਬਲ ਨਹੀਂ, ਖਾਂਸੀ ਆਉਂਦੀ ਨਹੀਂ। ਮੈਨੂੰ ਕਹਿੰਦੀ ਆ ਤੂੰ ਮਲੱਠੀ ਖਾ ਲੈ, ਮੇਰੇ ਕੋਲ ਮਲੱਠੀਆਂ ਖਾਧੀਆਂ ਜਾਂਦੀਆਂ ਨੇ?
ਉਹ ਚੂਸਣੀ, ਉਹ ਖਾਣੀ ਥੋੜੀ ਹੈ।
ਉਹ ਭਾਵੇਂ ਕੁਝ ਵੀ।
ਚੂਸਣੀ ਹੋਇਆ, ਆਪੇ ਠੀਕ ਹੋ ਜਾਂਦਾ। ਅਸੀਂ ਲੈਂਦੇ ਨਹੀਂ ਮਲੱਠੀ, ਅਸੀਂ ਪਾਉਂਦੇ ਉੜ ਉੜ ਕੇ ਘੜੀ ਘੜੀ ਦਵਾਈਆਂ ਥੋੜੀ ਲੈਣ ਤੁਰ ਪਈਦਾ।
ਆਏ ਹਾਏ, ਤੇ ਕਮ ਸੇ ਕਮ ਵੇਖ ਤੇ ਇੱਕ ਵਾਰੀ ਡਾਕਟਰ ਨੂੰ ਤੇ ਵਿਖਾ ਕੇ ਤੇ ਵੇਖ ਕੇ।
ਉਹ ਦਿਖਾ ਲਾਂਗੇ, ਕੋਈ ਗੱਲ ਨਹੀਂ, ਦਿਖਾ ਲਾਂਗੇ। ਬੋਲ ਤੇਰੀ ਮੁਝ ਨਾ ਕਰਿਆ ਕਰ, ਮੈਂ ਤੈਨੂੰ ਦੱਸ ਦਿੱਤਾ ਈ। ਇੱਥੇ ਹੀ ਸੋਣਾ ਪੈਣਾ ਈ, ਐਵੇਂ ਰੋਲਾ ਨਾ ਪਾ। ਤੈਨੂੰ ਖਾਣ ਨੂੰ ਪੂਰਾ ਦੇਈਦਾ, ਤੈਨੂੰ ਕੱਪੜੇ ਪਹਿਨਣ ਨੂੰ ਦੇਈਦਾ, ਹੋਰ ਤੈਨੂੰ ਕੀ ਚਾਹੀਦਾ ਵਾ?
ਆਏ ਹਾਏ, ਤੇ ਠੀਕ ਹੈ, ਉਹ ਤੇ ਮੈਨੂੰ ਦੇਣੇ ਹੀ ਦੇਣੇ, ਉਹ ਤੇ ਤੁਹਾਨੂੰ ਸ਼ਰਮ ਆਪ ਹੀ ਸਗੋਂ ਸੋਚ ਚਾਹੀਦੀ ਹੈ ਸਭ ਕੁਝ।
ਉਹ ਸਾਰੀ ਸ਼ਰਮ ਸਾਡੇ ਜੋਗੀ ਹੋ।
ਆ ਤੇ ਫਿਰ ਹੋਰ ਕੀ ਕਰਾਂ ਫਿਰ ਮੈਂ ਕਿੱਥੇ ਜਾਵਾਂ ਭਲਾ?
ਨਹੀਂ, ਤੈਨੂੰ ਅਸਲ 'ਚ ਆਦਤਾਂ ਪਈਆਂ ਰਾਜ ਕਰਨ ਦੀ, ਰਾਜ ਸਾਰੀ ਉਮਰ ਰਾਜ ਕੀਤਾ ਹੀ। ਮੈਂ ਕਿਹਾ ਢੇਰ ਢੇਰ ਜੇਵਰ ਗਲ 'ਚ ਪਾ ਕੇ ਤੇ ਬੈਠੀ ਰਹਿਣੀ ਸੈ। ਮੇਰੇ ਤੇ ਹੁਕਮ ਚੰਗੇ ਚਲਾਏ ਆ ਤੂੰ। ਇਹ ਦੇ ਖਾਣ ਨੂੰ, ਇਹ ਦੇ ਖਾ, ਸਾਰਾ ਦਿਨ ਤੇਰੀ ਇਹ ਸੇਵਾ 'ਚ ਲੱਗੀ ਰਹਿਣੀ ਸੈ। ਤੇਰੇ ਲਈ ਇਹ ਬਣਾਉਣਾ, ਤੇਰੇ ਇਹ ਲਈ ਬਣਾਉਣਾ। ਕਦੀ ਤੂੰ ਨਹੀਂ ਕੀਤੀ ਨਾ ਨੇ ਕੀ ਨਹੀਂ ਕੀਤੀ। ਖਸਮ ਨੂੰ ਮੇਰੇ ਨੂੰ ਵੀ ਆਪਣੇ ਵਾਸਤੇ ਕੀਤਾ ਸੀ। ਜਿਸ ਲਈ ਕਿਤੇ ਜਾਨੀ ਸੀ ਪਵਾ ਲੈਣੀ ਸੀ ਟਮਕਾ ਕੇ, ਤੁਰੀ ਵੀ ਰਹਿੰਦੀ ਲੋਕਾਂ ਨੂੰ ਦਿਖਾ ਜਾ ਕੇ ਕਿ ਦਿਖਾ ਕੇ ਮੁੜ ਕੇ ਆ ਕੇ ਨਾਲ ਹੀ ਲਵਾ ਲੈਣੀ ਸੀ।
ਆਏ ਤੇ ਜੇ ਮੈਂ ਲਵਾ ਵੀ ਲੈਂਦੀ ਤੇ ਮੈਂ ਤੁਹਾਡੇ ਜੋਗਾ ਹੀ ਹੈਗਾ ਵੈ।
ਲਵਾ ਲੈ ਤੇ ਮੇਰੇ ਹੱਥ ਕਦਾ ਕਦੀ ਕੁਛ ਫੜਾਇਆ?
ਆ ਤੇ ਹੁਣ ਤੇ ਸਭ ਕੁਝ ਦੇ ਦਿੱਤਾ ਨਾ ਹੁਣ ਤੇ।
ਹੁਣ ਦਿੱਤਾ ਨਾ, ਜਿੰਦੇ ਪਹਿਲਾਂ ਤਾਂ ਨਹੀਂ ਨਾ ਫੜਾਇਆ।
ਆਏ ਤੇ ਹੁਣ ਵੀ ਤੇ ਮੈਂ ਜੀਤੀ ਜੀਣ ਡਈ ਆ।
ਉਹ ਜੀਣ ਨਹੀਂ ਤੇ ਫੇਰ ਕੇ ਮੈਂ ਕਿਹੜਾ ਪਾ ਕੇ ਤੁਰੀ ਫਿਰਦੀ ਆ ਹੁਣ?
ਅਤੇ ਪਰ ਦੇ ਤਾਂ ਦਿੱਤਾ ਨਾ ਮੇਰੇ ਨਾਲ, ਪਰ ਇਹ ਹਾਲਤ ਨਾ ਮੇਰੇ ਨਾਲ ਕਰੋ।
ਉਹ ਕੋਈ ਹਾਲਤ ਨਹੀਂ ਤੇਰੀ ਮਾੜੀ ਹਾਲਤ ਕੋਈ ਨਹੀਂ। ਰੋਟੀ ਪਾਣੀ ਤੁਹਾਨੂੰ ਸਾਰਾ ਪੂਰਾ ਮਿਲਦਾ ਖਾਣ ਨੂੰ। ਐਵੇਂ ਨਾ ਹਰ ਵੇਲੇ ਰੋਲਾ ਪਾਈ ਜਾ, ਇੰਝ ਤੇ ਇੰਝ ਲੋਕਾਂ ਨੂੰ ਸੁਣਾਉਣਾ ਹੀ।
ਮੈਂ ਲੋਕਾਂ ਨੂੰ ਕੀ ਸੁਣਾਉਣਾ? ਲੋਕਾਂ ਨੂੰ ਤਾਂ ਤੂੰ ਹੀ ਲੋਕ ਸੁਣਾਉਣਾ। ਜੇ ਮੇਰੇ ਨਾਲ ਇਹ ਕੁਝ ਕਰਦੀ, ਤੇਰੇ ਨਾਲ ਵੀ ਇਹੋ ਕੁਝ ਹੋਣਾ, ਇਹੋ ਕੁਝ ਹੀ ਹੋਣਾ ਹੈ।
ਉਹ ਮੇਰੇ ਨਾਲ ਕੁਛ ਨਹੀਂ ਹੁੰਦਾ। ਮੈਂ ਨਹੀਂ ਕੁਛ, ਮੈਂ ਆਪਣੀ ਨੂੰਹ ਨੂੰ ਫੁੱਲਾਂ ਵਾਂਗ ਰੱਖਿਆ ਹੈ।
ਆਹੋ, ਉਹ ਜੈਸੀ ਕਰਨੀ ਵੈਸੀ ਭਰਨੀ, ਕੋਈ ਨਹੀਂ, ਕੋਈ ਗੱਲ ਆ, ਕੋਈ ਗੱਲ ਨਹੀਂ, ਮੇਰੇ ਅੱਖਾਂ 'ਚ ਲੱਗਦੀ, ਵੇਖੀ ਤੇਰਾ ਵੀ ਕੀ ਹਾਲ ਹੁੰਦਾ ਮੇਰੇ।
ਉਹਨੂੰ ਕਦੀ ਕੁਛ ਨਹੀਂ ਕੀਤਾ ਕਿਹਾ। ਉਹ ਤੂੰ ਜੋ ਮਰਜ਼ੀ ਕਹੀ ਜਾ, ਤੇਰੇ ਆਖੇ ਨਹੀਂ ਉਹ ਲੱਗਦੀ। ਆ ਮੇਰਾ ਕੀ ਹਾਲ ਹੈ? ਮੈਨੂੰ ਅਸੀਸਾਂ ਦੇਣੀ, ਬਸ ਅਸੀਸਾਂ ਦੇਣੀ ਪਈ ਆ।
ਆ ਮੈਂ ਬਸ ਥੋੜੀ ਦੇਣ ਦੀ ਆ, ਪਰ ਕਦੇ ਮੈਂ ਬਸ ਕੀ ਦੇਣੀ ਆ?
ਬਸ ਅਸੀਸਾਂ ਹੀ ਦੇਣੀ ਪਈ, ਹੋਰ ਕੀ ਕਰਨੀ ਵੇ?
ਮੈਂ ਗਰੀਬਣੀ ਨੇ ਤੈਨੂੰ ਕੀ ਦੇ ਬਸ ਹਿੱਸਾ ਦੇਣੀ ਆ?
ਹੁਣ ਤੂੰ ਗਰੀਬ ਨਹੀਂ ਹੋ ਗਈ।
ਤੇ ਗਰੀਬਣੀ ਮੈਂ ਜਿਹੜੇ ਹੱਥ ਵੱਢ ਨਹੀਂ ਤੇ ਜੇ ਮੈਂ ਹੱਥ ਵੱਢ ਕੇ ਸਭ ਕੁਝ ਦੇ ਹੀ ਦਿੱਤਾ ਤੇ ਫਿਰ ਮੈਂ ਤੇ ਆਪੇ ਗਰੀਬ ਹੋ ਗਈ।
ਹੁਣ ਜਦੋਂ ਰੋਬ ਚਲਾਨੀ ਸੀ ਮੇਰੇ ਤੇ, ਉਸ ਵੇਲੇ ਗਰੀਬ ਨਹੀਂ ਹੋਈ, ਸ਼ਾਹੂਕਾਰ ਨਹੀਂ ਸੀ। ਗਰੀਬ ਹੋ ਗਈ, ਐਡੀ ਕਿਹੜੀ ਗਰੀਬੀ ਆ ਗਈ ਤੇਰੇ ਚ? ਤੇ ਨਾ ਰੋਟੀ ਨਹੀਂ ਮਿਲਦੀ ਵੀ ਖਾਣ ਨੂੰ?
ਤੇ ਹੋਰ ਕੀ ਹੈ? ਇਹ ਤੇ ਇੱਕ ਰੋਟੀ ਨਾਲ ਹੀ ਥੋੜਾ ਕਰਕੇ ਹੋਰ ਵੀ ਤੇ ਚੀਜ਼ਾਂ ਚਾਹੀਦੀਆਂ ਨੇ ਨਾ।
ਦੱਸ ਦੇ ਕੀ ਚਾਹੀਦਾ ਤੇ ਲਿਸਟ ਬਣਾ ਲੈ ਇੱਕੋ ਵਾਰੀ ਤੇ ਦੱਸ ਦੇ ਕੀ ਤੈਨੂੰ ਚਾਹੀਦਾ।
ਸਭ ਕੁਝ ਤੇ ਤੈਨੂੰ ਪਤਾ ਜਿੰਦੇ ਜੀ ਮੈਨੂੰ ਕੀ ਨਹੀਂ ਚਾਹੀਦਾ। ਦਵਾਈ ਚਾਹੀਦੀ, ਦੁਰਮਲ ਚਾਹੀਦੀ, ਹਰ ਇੱਕ ਚੀਜ਼।
ਸਬਰ ਰੱਖ, ਦਹਾ ਦੇ ਕਿਧਰ ਸਾਰਾ ਕੁਝ ਤੇਰੇ ਦੇ ਦਿੰਦੇ ਆ। ਲਿਸਟ ਬਣਾ ਛੱਡ ਆਪਣੀ, ਕੀ ਕੁਝ ਤੈਨੂੰ ਚਾਹੀਦਾ। ਉੱਥੇ ਕੈਂਪ ਮੈਂ ਅਖਬਾਰ 'ਚ ਪੜ੍ਹਿਆ ਸੀ, ਕੈਂਪ ਲੱਗਾ ਹੈ ਤੇ ਉੱਥੇ ਜਾ ਕੇ ਤੈਨੂੰ ਖੁਲਾ ਦੇਣਾ, ਲਾਈਨ 'ਚ ਖਲੋ ਜਾ ਤੇ ਤੇਰੀ ਵਾਰੀ ਆ ਗਈ ਤੇ ਦਿਖਾ ਲਈ ਉੱਥੇ।
ਆਏ ਹਾਏ, ਹੁਣ ਮੈਂ ਕੈਂਪਾਂ ਵਿੱਚ ਜਾਵਾਂ?
ਤੇ ਕੀ ਹੋਇਆ, ਸਾਡੇ ਵਰਗੇ ਹੀ ਲੋਕ ਜਾਂਦੇ ਉੱਥੇ।
ਓਏ ਹੋਏ, ਤੂੰ ਪਹਿਲਾਂ ਮੇਰੀ ਗੱਲ ਸੁਣ। ਅੱਗੇ ਤਾਂ ਤੂੰ ਡਾਕਟਰ ਕੋਲ ਨਾਂ ਲਿਖਾਨੀ ਸੀ ਮੇਰਾ, ਨਾਂ ਲਿਖਾ ਕੇ ਫਿਰ ਤੂੰ ਮੈਨੂੰ ਸਪੈਸ਼ਲ ਲੈ ਕੇ ਜਾਂਦੀ ਸੈਂ, ਹੈਂ, ਸੋਹਣਾ ਕੱਪੜਾ ਪਵਾ ਕੇ ਲੈ ਕੇ ਜਾਂਦੀ ਸਾਂ। ਤੇ ਆਹ ਕੱਪੜੇ ਜਿਹੜੇ, ਆਹ ਵੇਖ, ਆਹ ਕੱਪੜੇ ਜਿਹੜੇ ਘਰ ਵਾਲੇ ਹੈਂ, ਤੇ ਤੂੰ ਮੈਨੂੰ ਆਹ ਪਵਾਉਣ ਡਈ ਹੈ। ਕੋਈ ਸ਼ਰਮ ਕਰ ਵੇਖ।
ਉਹ ਕੀ ਹੋ ਗਿਆ ਨਾ ਕੱਪੜਿਆਂ ਨੂੰ, ਕੀ ਹੋ ਗਿਆ?
ਆਏ ਹਾਏ, ਵੇਖ ਸਹੀ ਆ। ਆਹ ਭਾਂਡੇ ਜਿਹੜੇ, ਆਹ ਜਿਹੜੇ ਤੂੰ ਉੱਥੇ ਰੱਖੇ ਸੀ ਭਾਂਡਿਆਂ ਵਾਲੇ ਨੂੰ ਦੇਣ ਵਾਲੇ, ਉਹ ਅੱਜ ਮੈਨੂੰ ਤੂੰ ਪਵਾਉਣ ਡਈ ਹੈ।
ਕੁਛ ਨਹੀਂ ਹੋ ਗਿਆ। ਹਮੇਸ਼ਾ ਵਕਤ ਇੱਕੋ ਜਿਹਾ ਨਹੀਂ ਰਹਿੰਦਾ।
ਬੰਦੇ ਨੂੰ ਸਬਰ ਰੱਖਣਾ ਚਾਹੀਦਾ।
ਕਿੰਨਾ ਕੁ ਸਬਰ ਰੱਖਾਂ?
ਉਹ ਕਿੰਨਾ ਕੁ ਰੱਖ ਲਿਆ ਹੈ?
ਉਹ ਕਹਿੰਦਾ
ਰੱਖ ਕਿਹੜਾ ਲਿਆ? ਤੇਰੇ ਕੋਲ ਸਬਰ ਹੁੰਦਾ ਹੀ ਨਹੀਂ।
ਆ ਵੇਖ।
ਮੈਂ ਵੇਖ ਇੰਨੇ ਸਾਲ ਤੇਰੇ ਨਾਲ ਕੱਟੀ, ਸਬਰ ਰੱਖ ਕੇ ਕੱਟੀ ਹੈ।
ਆਏ ਤੇ ਕੱਟੀ ਹੈ ਤੇ
ਨਾ ਆਦਮੀ ਵੱਲ ਨਾ ਤਾਂ ਤੂੰ ਵੱਲ।
ਆਏ ਤੇ ਮੈਂ ਤੇ ਤੈਨੂੰ ਇਹ ਤੇ ਨਹੀਂ ਕਿ ਸੋਹਣਾ ਕੱਪੜਾ ਪਾ ਨਹੀਂ ਸਕਦਾ ਕੁਝ। ਆ ਵੇਖ ਮੇਰੇ ਓਏ
ਲੈ ਕੇ ਕਿਹੜੇ ਦੇਣੀ ਸਾ? ਜਿਹੜੇ ਮੇਰੇ ਪੇਕੇ ਲੈ ਕੇ ਦਿੰਦੇ ਸੀ, ਉਹੀ ਮੈਂ ਪਾਨੀ ਸਾ।
ਅਰੇ ਆ ਪੇਕੇ?
ਤੂੰ ਕਿਹੜੇ
ਤੇਰੇ ਪੇਕੇ ਤੇ ਦੇਣ ਵੀ ਆਉਂਦੇ ਸੀ ਨਾ, ਤੇ ਮੈਂ ਇਹਨਾਂ ਨੂੰ ਦੇ ਦੇਣੀ ਸੀ ਵਾਪਸ। ਮੈਂ ਕਹਿੰਦੀ ਸੀ ਨਹੀਂ, ਮੇਰੇ ਕੋਲ ਰੱਬ ਦਾ ਦਿੱਤਾ ਬੜਾ ਕੁਛ ਹੈਗਾ, ਮੈਂ ਤੇ ਵਾਪਸ ਕਰ ਦੇਣੀ।
ਪੇਕਿਆਂ ਦੀ ਸੁਆਨੀ ਸਾ, ਕਹਿ ਦੇਣੀ ਸਾ ਮੇਰੇ ਘਰ ਬਹੁਤ ਕੁਛ ਹੈ, ਮੈਂ ਨਹੀਂ ਲੈਣੇ, ਤੇ ਫਿਰ ਵੀ ਫੜ ਕੇ ਇੱਕ ਪਾਸੇ ਰੱਖ ਲੈਣੀ ਸਾ।
ਮੈਂ ਤੇ ਧੀ ਅਜੇ ਤੱਕ ਕਦੀ ਕੋਈ ਕੱਪੜਾ ਹੀ ਨਹੀਂ ਕਦੀ ਰੱਖਿਆ। ਤੂੰ ਕਿਸ ਤਰ੍ਹਾਂ ਕਹਿ ਦਿੰਦੀ ਹੈ?
ਪਤਾ ਸਾਰਾ ਕੁਛ ਮੈਨੂੰ ਪਤਾ।
ਮੈਂ ਤਾਂ ਕੁਛ ਨਹੀਂ ਕਰਦੀ ਸੀ। ਮੈਂ ਦੱਸਾਂ, ਮੈਂ ਤਾਂ ਤੈਨੂੰ ਇਹੀ ਕਹਿੰਦੀ ਸੀ, ਮੈਂ ਕਹਿੰਦੀ ਚਲੋ ਕੋਈ ਨਹੀਂ, ਜੇ ਤੇਰੀ ਸ਼ਾਨ ਹੈ ਤੇ ਮੇਰੀ ਸ਼ਾਨ ਹੈ। ਜੇ ਮੇਰਾ ਪੁੱਤਰ ਮੇਰੇ ਆਖੇ ਲੱਗਦਾ ਸੀ ਤੇ ਤੇਰਾ ਵੀ ਪੁੱਤਰ ਤੇਰੇ ਆਖੇ ਲੱਗਣਾ ਹੀ ਆ ਨਾ।
ਅੱਛਾ ਚੁੱਪ ਕਰ, ਮੈਂ ਕੁਛ ਚਪੇੜ ਨਾ ਖਾ ਲਵੀਂ। ਐਵੇਂ ਬੋਲੀ ਜਾਨੀ ਐ। ਇਹ ਮੈਨੂੰ ਅਸੀਸ ਦੇਣ ਨਹੀਂ, ਮੇਰਾ ਪੁੱਤਰ ਮੇਰੇ ਆਖੇ ਨਾ ਲੱਗੇ।
ਆਏ ਤੇ ਫਿਰ ਮੇਰਾ ਪੁੱਤਰ ਨਾ ਮੇਰੇ ਆਖੇ ਲੱਗੇ।
ਮੈਂ ਇਹੋ ਜਿਹੀ ਸ਼ਿਕਸ਼ਾ ਨਹੀਂ ਦਿੱਤੀ ਹੋਈ ਉਹਨੂੰ ਕਿ ਇੰਝ ਨਾ ਕਰੇ। ਨਾ ਮੈਂ ਤੇ ਉਹ ਤੇ ਰੋਕਾ ਟੋਕਾ ਤੇਰੇ ਵਾਂਗ ਲਾਈਆਂ ਹੋਈਆਂ ਸੀ।
ਤੇ ਮੈਂ ਕਿਹੜੀਆਂ ਰੋਕਾ ਟੋਕਾ ਲਾਈਆਂ ਹੋਈਆਂ ਸੀ?
ਤੂੰ ਲਾਈਆਂ ਹੋਈਆਂ ਸੀ, ਤਾਈਓ ਤਾਂ ਮੇਰੇ ਕੋਲ ਨਾ ਖਲੋਂਦਾ ਸੀ, ਨਾ ਬਹਿੰਦਾ ਸੀ, ਨਾ ਕੋਈ ਗੱਲ ਕਰਦਾ ਸੀ। ਤੇ ਪਤਾ ਇਸ ਹਾਲਤ ਦੀ ਤੂੰ ਆਪ ਹੀ ਜ਼ਿੰਮੇਵਾਰ ਹੈ। ਤੇਰਾ ਪੁੱਤਰ ਇੰਨੀਆਂ ਜਾਇਦਾਦਾਂ ਬਣਾਉਂਦਾ ਰਿਹਾ, ਕਦੀ ਤੂੰ ਨਹੀਂ ਕਿਹਾ ਕਿ ਸਾਰਾ ਕੁਝ ਮੇਰੇ ਨਾਂ ਕਰਨਾ ਵੀ ਆਪਣੀ ਵਹੁਟੀ ਦੇ ਨਾਂ ਵੀ ਕੁਝ ਕਰ ਦੇ।
ਇਹ ਤੇ ਧੀਏ, ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਮੈਂ ਤੈਨੂੰ ਕਹਿੰਦੀ ਰਹੀ ਹਾਂ ਕਿ ਜੋ ਕੁਛ ਹੈਗਾ ਭਾਵੇਂ ਤੂੰ ਉਹਦੇ ਨਾਂ ਤੇ ਕਰ ਦੇ।
ਮੈਂ ਬੜਾ ਦੇਖਣ ਆਈ, ਤੂੰ ਕਹਿੰਦੀ ਰਹੀ ਕਿ ਨਹੀਂ ਕਹਿੰਦੀ ਰਹੀ।
ਮੰਮੀ, ਕੀ ਹੋਇਆ ਵਾ? ਕਿਸ ਗੱਲ ਦੇ ਇੰਨਾ ਰੌਲਾ ਪੈਂਦੇ ਆ?
ਬਸ ਉਹੀ ਸਿਰ ਖਪਾਈ, ਮੈਂ ਇੱਥੇ ਨਹੀਂ ਸੌਣਾ, ਉੱਥੇ ਨਹੀਂ ਸੌਣਾ, ਇਹ ਨਹੀਂ ਦਿੰਦੇ, ਉਹ ਨਹੀਂ ਦਿੰਦੇ। ਇਹਨੂੰ ਆਪਣਾ ਹੀ ਪਿਆ ਹੈ, ਮੈਨੂੰ ਖਾਣ ਪੀਣ ਨੂੰ ਨਹੀਂ ਦਿੰਦੇ, ਮੇਰਾ ਧਿਆਨ ਨਹੀਂ ਕਰਦੇ, ਮੇਰੀ ਪੁੱਛ ਪੁੱਛ ਨਹੀਂ ਕਰਦੇ। ਇਹਨੂੰ ਉਹੀ ਲੱਗਾ, ਇਹ ਲੱਗਦਾ ਕਿ ਇੱਕੋ ਹੀ ਕੰਮ ਹੈ ਸਾਨੂੰ, ਘਰ ਦਾ ਕੋਈ ਕੰਮ ਨਹੀਂ ਹੋਰ ਹੁੰਦਾ।
ਘਰ ਦੇ ਕੰਮ ਬੜੇ ਹੁੰਦੇ ਆ, ਉਹਦੇ ਤੇ ਹੀ ਬੈਠੇ ਰਹਿੰਦੇ, ਤੁਹਾਨੂੰ ਪਤਾ ਨਹੀਂ ਲੱਗਦਾ। ਤੇ ਚੁੱਪ ਕਰਕੇ ਨਾ ਤੁਹਾਨੂੰ ਪਾਣੀ ਲਿਆ ਦਿੰਦੇ ਆ ਤੇ ਸੋ ਜਾਓ। ਚਲੋ ਮੰਮੀ, ਹੋਰ ਵੀ ਬੜਾ ਕੰਮ ਆ, ਇਹਦੇ ਨਾਲ ਸਿਰ ਖਪਾਉਣ ਦਾ ਨਾ ਜ਼ਿਆਦਾ ਟਾਈਮ ਨਹੀਂ ਆ। ਚਲੋ ਚੱਲੀਏ।
ਚੱਲ ਚੱਲੀ, ਬਹਿ ਜਾ ਆਰਾਮ ਨਾਲ, ਬਹਿ ਜਾ ਆਰਾਮ ਨਾਲ।
ਵਾਹ ਵੇ ਰੱਬਾ, ਅੱਜ ਮੈਨੂੰ ਪਤਾ ਲੱਗਾ ਕਿ ਇਹ ਸਾਰੀ ਖੇਡ ਜਾਇਦਾਦਾਂ ਦੀ ਸੀ।